ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ 19 ਤੋਂ ਲੈ ਕੇ 22 ਜੁਲਾਈ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਹੋਣਗੇ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਤਗੜਾ ਮੀਂਹ ਦਾ ਸਿਸਟਮ ਲੱਗਣ ਜਾ ਰਿਹਾ, ਜਿਸ ਦੇ ਕਾਰਨ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਸਾਨੂੰ ਹਲਕੇ ਦਰਮਿਆਨੇ ਤੋਂ ਲੈ ਕੇ ਭਾਰੀ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਵੇਗਾ, ਕਦੋਂ ਮੀਂਹ ਹੋਵੇਗਾ, ਕੀ ਹਾਲਾਤ ਹੋਣਗੇ, ਕਿਆ ਬਰਸਾਤ ਦੁਬਾਰਾ ਤੋਂ ਆ ਸਕਦੀ ਹੈ, ਮੌਨਸੂਨ ਰੀਚਾਰਜ ਹੋਵੇਗਾ ਜਾਂ ਨਹੀਂ, ਸਾਰੇ ਸ਼ੱਕ ਤੁਹਾਡੇ ਇਸ ਵੀਡੀਓ ਰਾਹੀਂ ਦੂਰ ਕਰਾਂਗੇ। ਵੀਡੀਓ ਨੂੰ ਪਹਿਲੀ ਗੱਲ ਤਾਂ ਬਿਨਾਂ ਸਕਿੱਪ ਕਰੇ ਤੋਂ ਦੇਖਿਓ, ਕਿਤੇ ਤੁਸੀਂ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਮਿਸ ਨਾ ਕਰ ਦਿਓ, ਕਿਉਂਕਿ ਅਸੀਂ ਜ਼ਿਲ੍ਹਿਆਂ ਵਾਈਜ਼ ਰਿਪੋਰਟ ਦੇਵਾਂਗੇ। ਤੇ ਬਾਕੀ ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ ਜੀ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਸਾਫ਼ ਹੈ, ਪੰਜਾਬ ਦੇ ਉੱਪਰ ਕੋਈ ਬੱਦਲ ਸਿਸਟਮ ਨਹੀਂ ਹੈ। ਇੱਕ ਦੋ ਸਿਸਟਮ ਦਿਖਾਈ ਦੇ ਰਹੇ ਨੇ ਜੋ ਕਿ ਪੰਜਾਬ ਤੋਂ ਖਿਸਕ ਚੁੱਕੇ ਨੇ ਕਾਫੀ ਦੂਰ, ਜੋ ਕਿ ਮੱਧ ਭਾਰਤ ਵਿੱਚ ਫਿਲਹਾਲ ਬਣੇ ਹੋਏ ਸੀ, ਮੱਧ ਪ੍ਰਦੇਸ਼, ਰਾਜਸਥਾਨ ਦੇ ਨੇੜੇ, ਉਹ ਹੁਣ ਰਾਜਸਥਾਨ ਤੋਂ ਗੁਜਰਾਤ ਵੱਲ ਅੱਗੇ ਖਿਸਕ ਚੁੱਕੇ ਨੇ। ਹੁਣ ਅਸੀਂ ਬਿਨਾਂ ਕਿਸੇ ਦੇਰੀ ਤੋਂ ਜ਼ਿਲ੍ਹਿਆਂ ਦੇ ਹਿਸਾਬ ਨਾਲ ਗੱਲ ਕਰ ਲੈਂਦੇ ਆ ਜੀ। ਸਭ ਤੋਂ ਪਹਿਲਾਂ 19 ਜੁਲਾਈ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੀ ਗੱਲ ਕਰੀਏ, ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਅਤੇ ਬਠਿੰਡਾ ਦੇ ਕੁਝ ਕੁ ਇਲਾਕੇ ਵਿੱਚ, ਕੁਝ ਕੁ ਜ਼ਿਲ੍ਹਿਆਂ ਵਿੱਚ ਬੱਦਲਵਾਈ ਆ ਸਕਦੀ ਹੈ। ਭਾਰੀ ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ। ਤੁਸੀਂ ਸਾਰੇ ਪੰਜਾਬ ਦੇ ਵਿੱਚ ਦੇਖੋਗੇ ਡਰਾਈ ਮੌਸਮ ਦਿਖਾਈ ਦੇ ਰਿਹਾ, ਯਾਨੀ ਕਿ ਖੁਸ਼ਕ ਮੌਸਮ ਰਹੇਗਾ, ਕੜਾਕੇ ਦੀ ਧੁੱਪ ਪਵੇਗੀ, ਤਾਪਮਾਨ ਜਿਹੜੇ 38-40 ਡਿਗਰੀ ਤੱਕ ਜਾ ਸਕਦੇ ਨੇ। ਹੁਮਸ ਅਤੇ ਗਰਮੀ ਦਾ ਕਹਿਰ ਅੱਜ ਪੰਜਾਬ ਦੇ ਉੱਪਰ ਪੈਂਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਕਿਸੇ ਤਰੀਕੇ ਦੇ ਵੀ ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਬਣਦੀ ਹੋਈ ਦਿਖਾਈ ਦੇ ਰਹੀ ਹੈ। 20 ਅਤੇ 21 ਜੁਲਾਈ ਦੀ ਗੱਲ ਕੀਤੀ ਜਾਵੇ ਤਾਂ ਥੋੜ੍ਹੇ ਬਹੁਤੇ ਬੱਦਲਵਾਈ 20 ਜੁਲਾਈ ਨੂੰ ਬਣਦੀ ਹੋਈ ਦਿਖਾਈ ਦੇ ਸਕਦੀ ਹੈ। ਪਠਾਨਕੋਟ, ਰੂਪਨਗਰ ਅਤੇ ਮੋਹਾਲੀ ਦੇ ਜ਼ਿਲ੍ਹੇ, ਇਹਨਾਂ ਤਿੰਨੇ ਜ਼ਿਲ੍ਹਿਆਂ ਵਿੱਚ ਮੀਂਹ ਕੁਛ ਕੁ ਹਿੱਸੇ ਵਿੱਚ ਹੋ ਸਕਦਾ ਹੈ। ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਫਤਿਹਗੜ੍ਹ ਸਾਹਿਬ, ਪਟਿਆਲਾ ਅਤੇ ਸੰਗਰੂਰ ਦੇ ਕੁਛ ਕੁ ਇਲਾਕਿਆਂ ਵਿੱਚ ਬੱਦਲਵਾਈ ਬਣਨ ਦੀ ਉਮੀਦ 20 ਜੁਲਾਈ ਨੂੰ ਦਿਖਾਈ ਦੇ ਰਹੀ ਹੈ। ਬਾਕੀ ਸਾਰੇ ਪੰਜਾਬ ਦੇ ਵਿੱਚ ਆਈਸੋਲੇਟਡ ਮੌਸਮ, ਯਾਨੀ ਕਿ ਆਉਂਦੀ ਜਾਂਦੀ ਬੱਦਲਵਾਈ ਬਣੀ ਰਹੇਗੀ, ਬੂੰਦਾਬਾਂਦੀ ਹੋ ਸਕਦੀ ਹੈ, ਪਰ ਕੋਈ ਭਾਰੀ ਮੀਂਹ ਦੀ ਉਮੀਦ ਦਿਖਾਈ ਨਹੀਂ ਦੇ ਰਹੀ, ਜਿਸ ਦੇ ਨਾਲ ਆਪਾਂ ਕਹਿ ਸਕੀਏ ਕਿ 20 ਜੁਲਾਈ ਨੂੰ ਕੋਈ ਰਾਹਤ ਮਿਲੇਗੀ। ਪਰ ਹਾਂ, ਬੱਦਲਵਾਈ ਰਹਿਣ ਦੇ ਕਾਰਨ, ਓਵਰਕਾਸਟ ਕੰਡੀਸ਼ਨਾਂ ਹੋਣ ਦੇ ਕਾਰਨ ਧੁੱਪ ਘੱਟ ਪਵੇਗੀ, ਗਰਮੀ ਘੱਟ ਹੋਵੇਗੀ, ਥੋੜ੍ਹੀ ਬਹੁਤੀ ਹੁਮਸ ਹੋ ਸਕਦੀ ਹੈ, ਪਰ ਗਰਮੀ ਤੋਂ ਰਾਹਤ ਪੰਜਾਬ ਵਾਸੀ ਨੂੰ ਮਿਲਦੀ ਹੋਈ ਦਿਖਾਈ ਦੇਵੇਗੀ। ਫਿਰ ਗੱਲ ਕਰਦੇ ਜੀ 21 ਜੁਲਾਈ ਦੀ। 21 ਜੁਲਾਈ ਨੂੰ ਤਕੜਾ ਸਿਸਟਮ ਪੂਰਬੀ ਹਿੱਸੇ ਤੋਂ ਪੰਜਾਬ ਵੱਲ ਆ ਰਿਹਾ ਹੈ। ਜਿਹੜੇ ਆ ਨੀਲੇ ਤੁਸੀਂ ਜ਼ਿਲ੍ਹੇ ਦੇਖ ਰਹੇ ਹੋ, ਜਿਹਦੇ ਵਿੱਚ ਪਠਾਨਕੋਟ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਰੂਪਨਗਰ, ਮੋਹਾਲੀ ਅਤੇ ਪਟਿਆਲਾ, ਫਤਿਹਗੜ੍ਹ ਸਾਹਿਬ, ਇਹਨਾਂ ਇਲਾਕਿਆਂ ਵਿੱਚ ਜ਼ਿਆਦਾ ਵਰਖਾ। ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਮਲੇਰਕੋਟਲਾ, ਸੰਗਰੂਰ, ਇਹਨਾਂ ਵਿੱਚ ਘੱਟ ਵਰਖਾ ਦੀ ਉਮੀਦ ਹੈ। ਅਤੇ ਬਾਕੀ ਸਾਰੇ ਪੰਜਾਬ ਦੇ ਵਿੱਚ ਬੱਦਲਵਾਈ, ਓਵਰਕਾਸਟ ਕੰਡੀਸ਼ਨਾਂ, ਗਰਜ ਚਮਕ ਹੋਣ ਦੀ ਉਮੀਦ ਲਗਾਤਾਰ ਬਣੀ ਹੋਈ ਹੈ, ਜਿਸ ਦੇ ਕਾਰਨ 21 ਜੁਲਾਈ ਨੂੰ ਵੀ ਕਿਤੇ ਨਾ ਕਿਤੇ ਪੰਜਾਬ ਵਾਸੀਆਂ ਨੂੰ ਮੀਂਹ ਦੇ ਦਰਸ਼ਨ ਹੋ ਸਕਦੇ ਨੇ, ਗਰਮੀ ਤੋਂ ਰਾਹਤ ਮਿਲਦੀ ਹੋਈ ਦਿਖਾਈ ਦੇਵੇਗੀ। ਮੇਨ ਗੱਲ ਕਰਦੇ ਜੀ ਆਪਾਂ 22 ਜੁਲਾਈ ਦੀ। 22 ਜੁਲਾਈ ਦਾ ਜਿਹੜਾ ਤਗੜਾ ਸਿਸਟਮ ਲੱਗਣ ਜਾ ਰਿਹਾ, ਤੁਸੀਂ ਦੇਖੋਗੇ ਤਾਂ ਇਹ ਸਿਸਟਮ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਅਤੇ ਮੋਹਾਲੀ ਦੇ ਇਲਾਕੇ ਨੂੰ ਤਗੜਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ 22 ਜੁਲਾਈ ਨੂੰ। ਅਤੇ ਮੱਧ ਪੰਜਾਬ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਮੋਗਾ, ਲੁਧਿਆਣਾ, ਬਰਨਾਲਾ, ਬਠਿੰਡਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਇਹਨਾਂ ਇਲਾਕਿਆਂ ਵਿੱਚ ਹਲਕਾ ਦਰਮਿਆਨਾ ਬੱਦਲਵਾਈ ਦੇ ਨਾਲ ਗਰਜ ਚਮਕ ਵਾਲਾ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਜਿਹੜੇ ਚਾਰ ਜ਼ਿਲ੍ਹੇ ਬਚੇ ਨੇ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ ਅਤੇ ਫਰੀਦਕੋਟ, ਇਹਨਾਂ ਇਲਾਕਿਆਂ ਦੇ ਵਿੱਚ ਬੱਦਲਵਾਈ ਓਵਰਕਾਸਟ ਕੰਡੀਸ਼ਨਾਂ ਨਾਲ ਆ ਸਕਦੀ ਹੈ, ਗਰਜ ਚਮਕ ਦੇ ਨਾਲ ਮੀਂਹ ਦੇਖਣ ਨੂੰ ਮਿਲ ਸਕਦਾ, ਪਰ ਕੋਈ ਜ਼ਿਆਦਾ ਚਾਂਸ ਨਹੀਂ ਹਨ। ਇਹਨਾਂ ਇਲਾਕਿਆਂ ਵਿੱਚ ਉਮੀਦ ਘੱਟ ਹੀ ਹੈ ਮੀਂਹ ਦੀ ਕਿ ਕੋਈ ਤਗੜਾ ਮੀਂਹ ਹੋਵੇਗਾ। ਬਾਕੀ ਪੰਜਾਬ ਦੇ ਵਿੱਚ ਵਧੀਆ ਸਿਸਟਮ ਲੱਗਣ ਦੀ ਉਮੀਦ ਹੈ, ਮੀਂਹ ਦੇ ਚਾਂਸ ਕਾਫੀ ਹੱਦ ਤੱਕ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਜਿਵੇਂ ਵੀ ਕੋਈ ਜਾਣਕਾਰੀ ਪ੍ਰਾਪਤ ਹੁੰਦੀ ਹੈ, ਤੁਹਾਡੇ ਤੱਕ ਸ਼ੇਅਰ ਕਰਦੇ ਹਾਂ। ਅਤੇ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਜਦੋਂ ਵੀ ਵੀਡੀਓ ਅਪਲੋਡ ਹੋਵੇ ਤੁਹਾਨੂੰ ਪਹਿਲ ਦੇ ਆਧਾਰ 'ਤੇ ਮਿਲ ਸਕੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਜੀ।